ਮਰਦਿਆਂ ਨੂੰ ਇਹਨਾਂ ਨੇ ਬਚਾਇਆ ਜੀ, ਖਾਲਸਾ ਏਡ ਵਾਲਿਆਂ ਨੇ ਵੀ ਤੇ ਬਾਕੀ ਵੀ ਸਾਰਿਆਂ ਨੇ।
ਬਾਕੀ
ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ
ਜ਼ਮੀਨਾਂ ਦਾ ਜੇ ਪਾਣੀ ਖੜਿਆ ਜੇ ਉਹ ਸੁੱਕੇਗਾ ਫਿਰ ਜੇ ਜ਼ਮੀਨਾਂ ਬਣਨੀਆਂ ਜੀ।
ਵੀਰ ਜੀ। ਅਜੇ ਸਾਨੂੰ ਇਹਨਾਂ ਨੇ ਫਾਸਟੈਗ ਦੇ ਕੇ ਨਾ ਤੇ ਸਾਨੂੰ ਸਾਹ ਦਿੱਤਾ, ਸਾਨੂੰ ਬਚਾਇਆ ਹੈ, ਤੇ ਬਾਕੀ ਕੰਮ ਤੇ ਸਾਰੇ ਇਹਨਾਂ ਕਰਨੇ ਨੇ ਜੀ।
ਖੇਤਾਂ ਦੇ ਵਿੱਚ ਜਿਹੜਾ ਹੈਗਾ ਜਾਂ ਤਾਂ ਮਿੱਟੀ, ਦਰਿਆਈ ਮਿੱਟੀ ਜੰਮ ਗਈ ਜਾਂ ਰੇਤ ਜੰਮ ਗਈ ਹੈ। ਆਉਣ ਵਾਲਾ ਕੀ ਪਲਾਨਿੰਗ ਨੇ
ਇਹ ਸਾਰਾ ਕੁਝ ਜੀ ਸਾਡਾ ਇਹ ਸੈਕੰਡ ਫੇਜ਼ ਦੇ ਵਿੱਚ ਜਿਹੜੀਆਂ ਜਿੱਥੇ ਕੋਈ ਰੇਤ ਚੜ੍ਹ ਗਈ ਆ, ਉਹ ਪੈਲੀਆਂ ਜਿਹੜੀਆਂ ਖਾਲਸਾ ਏਡ ਜਿਹੜੀ ਆ ਉਹਨਾਂ ਨੂੰ ਰੇਤ ਕੱਢ ਕੇ ਦਊਗੀ, ਪੱਧਰੀ ਕਰਕੇ ਦਊਗੀ। ਕਿਤੇ ਕਰਾਹ ਦੀ ਲੋੜ ਆ ਜਾਂ ਕਿਸੇ ਨੂੰ ਕੋਈ ਮਾੜਾ ਕਿਸਾਨ ਆ, ਉਹਨੂੰ ਜ਼ਮੀਨ ਉਹਦੇ ਵਾਹੁਣ ਦੀ ਲੋੜ ਆ, ਤੇ ਜਿੰਨੀ ਵੀ ਹੋ ਸਕਦੀ ਆ ਖਾਲਸਾ ਏਡ ਜਿਹੜੀ ਆ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੇਗੀ।
ਤੇ ਟੀਮ ਜਿਹੜੀ ਇਹਨਾਂ ਦੇ ਘਰਾਂ ਦੇ ਵਿੱਚ ਅਸੈਸਮੈਂਟ ਕਰਨ ਜਾਂਦੀ ਹੈ।
ਜੀ?
ਜਿਹੜੀ ਵੀ ਚੀਜ਼ ਦੀ ਇਹਨਾਂ ਨੂੰ ਲੋੜ ਹੁੰਦੀ ਹੈ, ਭਾਵੇਂ ਚੋਕਰ ਹੈ ਜਾਂ ਪਾਣੀ ਦੀ ਲੋੜ ਹੈ ਜਾਂ ਕੋਈ ਮੈਡੀਕਲ ਸਹੂਲਤ ਚਾਹੀਦੀ ਹੈ, ਸਾਰੀਆਂ ਸੇਵਾਵਾਂ ਇਹਨਾਂ ਨੂੰ ਉਹ ਮੁਹੱਈਆ ਕਰਵਾਈਆਂ ਜਾਂਦੀਆਂ।
ਖਾਲਸਾ ਏਡ ਦੀਆਂ ਟੀਮਾਂ ਜਿਹੜੀਆਂ ਆ ਬਹੁਤ ਵੱਡੇ ਮਨੁੱਖਤਾ ਦੇ ਕਾਰਜ ਤੇ ਲੱਗੀਆਂ। ਫਿਲਹਾਲ ਮੈਂ ਬਾਪੂ ਕਿਹੜਾ ਪਿੰਡ ਆ ਇਹ?
ਇਹ ਮਾਛੀ ਵਾਲਾ ਜੀ।
ਮਾਛੀ ਵਾਲਾ ਪਿੰਡ ਆ ਘੋਨੇਵਾਲ ਦੇ ਨਾਲ।
ਹਾਂਜੀ,
ਬਾਪੂ ਕਿਵੇਂ ਲੱਗਦਾ ਖਾਲਸਾ ਏਡ ਦਾ ਜਿਹੜਾ ਤੁਹਾਨੂੰ ਜਿਹੜਾ ਸਰਵਿਸ ਦੇ ਰਿਹਾ?
ਬਹੁਤ ਵਧੀਆ ਲੱਗਣ ਡਿਆ ਜੀ। ਖਾਲਸਾ ਏਡ ਵਾਲਿਆਂ ਬਹੁਤ ਮਦਦ ਕੀਤੀ ਹੈ, ਬਹੁਤ ਵਧੀਆ ਲੱਗਣ ਡਿਆ, ਜਿੱਦਾਂ ਵੀ ਕਰਨ ਡਿਆ ਬਹੁਤ ਵਧੀਆ ਇੱਥੇ ਹੋਣ ਡਿਆ।
ਮੰਨ ਲਓ ਤੁਹਾਡੇ ਤੋਂ ਪਹਿਲਾਂ ਜਿਹੜਾ ਰੋਜ਼ ਰਾਸ਼ਨ ਵਗੈਰਾ ਲਿਖਾ ਲੈਂਦੇ ਆ, ਅਗਲੇ ਦਿਨ ਪਹੁੰਚਾ ਦਿੰਦੇ ਕਿੱਦਾਂ?
ਨਹੀਂ ਜੀ, ਪਹਿਲਾਂ ਲਿਖਾ ਨਹੀਂ ਜਾਂਦੇ, ਪਹਿਲਾਂ ਇੱਦਾਂ ਵੰਡਣ ਆਉਂਦੇ ਆ, ਹੁਣ ਪਰਚੀ ਵਾਲੇ ਦਾ ਸਿਸਟਮ ਹੁਣ ਕੀਤਾ, ਪਰਚੀ ਕੱਟ ਕੇ ਅਗਲੇ ਦਾ ਰਾਸ਼ਨ ਦੇ ਜਾਂਦੇ ਆ
ਆ। ਰਾਸ਼ਨ ਦੇ ਵਿੱਚ ਕੀ ਜਿਹੜਾ ਹੁੰਦਾ
ਜੀ। ਇਹ ਸਾਰਾ ਵਿੱਚ ਆਪਣਾ ਲੂਣ ਤੇਲ ਜੋ ਆਪਣਾ ਸਾਰਾ ਸਾਬਣ ਸੂਬਣ ਹਰ ਇੱਕ ਘਰ ਦੀ ਵਸਤੂ ਜਿਹੜੀ ਸਭ ਦੇ ਜਾਂਦੇ ਆ।
ਤੁਸੀਂ ਦੇਖ ਲਓ ਵੀ ਨਾਲ ਮੈਡੀਕਲ ਦੀਆਂ ਸੇਵਾਵਾਂ ਵੀ ਨੇ, ਹਨਾ?
ਹਾਂਜੀ, ਮੈਡੀਕਲ ਦੀਆਂ ਸੇਵਾਵਾਂ ਨਾਲ ਹੀ ਆਉਂਦੀਆਂ ਜੀ ਤੁਹਾਡੇ ਨਾਲ।
ਠੀਕ ਹੈ, ਤੁਸੀਂ ਦੇਖ ਲਓ ਵੀ ਪਿੱਛੇ ਇਧਰਲੇ ਪਾਸੇ ਬਾਈ ਵਰਗੇ ਸਮਾਨ ਦੀ ਟਰਾਲੀ ਭਰੀ ਖੜੇ ਆ, ਉਧਰਲੇ ਪਾਸੇ ਜਿਹੜਾ ਹੈਗਾ ਪਾਣੀ ਦੀਆਂ ਬੋਤਲਾਂ ਹੋ ਗਈਆਂ, ਤੇ ਇੱਕ ਮੁੰਡੇ ਬਹੁਤ ਸਾਰੀ ਜਿਹੜੀ ਟੀਮ ਆ ਉਹ ਇਸ ਵਕਤ ਪਰਚੀਆਂ ਕੱਟਣ ਗਈ ਹੋਈ ਆ, ਹੈਨਾ?
ਪਾਣੀ ਦੀ ਵੀ ਸੁਵਿਧਾ ਜੀ। ਹਾਂਜੀ, ਪਰਚੀਆਂ ਸਾਡੇ ਕੋਲ ਆ ਜੀ।
ਤੇ ਮੇਰੇ ਨਾਲ ਗੁਰਪ੍ਰੀਤ ਆ ਮਾਨਸਾ ਤੋਂ, ਜਿਹੜੇ ਖਾਲਸਾ ਟੀਮ ਦੇ ਮੈਂਬਰ ਵੀ ਨੇ। ਗੁਰਪ੍ਰੀਤ, ਕਿੱਦਾਂ ਜਿਹੜਾ ਹੈਗਾ, ਪਹਿਲੀ ਗੱਲ ਤਾਂ ਤੇਰਾ ਬਹੁਤ ਸ਼ੁਕਰੀਆ ਬਾਈ ਜਿਹੜਾ ਤੁਸੀਂ ਘੱਟੋ ਘੱਟ ਇੱਥੋਂ ਤਿੰਨ ਚਾਰ ਸੌ ਕਿਲੋਮੀਟਰ ਤੋਂ ਆ ਕੇ ਤੇ ਲੋਕਾਂ ਦੀ ਸੇਵਾ ਕਰ ਰਹੇ ਹੋ।
ਹੂੰ।
ਕਿੱਦਾਂ ਦਾ ਖਾਲਸਾ ਏਡ ਦੀ ਸਟ੍ਰੈਟਜੀ ਰਹਿੰਦੀ ਹੈ ਸਾਰੀ ਚੀਜ਼ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਫਲੱਡ ਆਏ ਆ ਜੀ, ਪਹਿਲਾਂ ਤਾਂ ਖਾਲਸਾ ਏਡ ਵੱਲੋਂ ਰੈਸਕਿਊ ਕੀਤਾ ਜਾਂਦਾ।
ਜੀ
ਜੇ ਪਾਣੀ ਆ ਗਿਆ, ਪਹਿਲਾਂ ਲੋਕਾਂ ਨੂੰ ਕੱਢਿਆ ਜਾਂਦਾ ਵਾ।
ਜੀ
ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਕੋਈ ਰਾਹਤ ਸਮੱਗਰੀ ਦਿੱਤੀ ਜਾਂਦੀ ਹੈ ਪਹਿਲਾਂ ਉਹ, ਕਿਉਂਕਿ ਲੋਕ ਜਿਹੜੇ ਵਿਚਾਰੇ ਭੁੱਖੇ ਮਰਦੇ ਨੇ ਜਾਂ ਉਹਨਾਂ ਨੂੰ ਵੀ ਲੋੜ ਹੁੰਦੀ ਹੈ, ਉਹ ਦਿੱਤੀ ਜਾਂਦੀ ਹੈ।
ਹੂੰ
ਜਿਵੇਂ ਜਿਵੇਂ ਪਾਣੀ ਦਾ ਫਲੋ ਘਟਦਾ, ਫਿਰ ਉਹਨਾਂ ਦੀ ਅਸੈਸਮੈਂਟ ਕੀਤੀ ਜਾਂਦੀ ਹੈ ਘਰ ਘਰ ਜਾ ਕੇ ਵੀ ਉਹਨਾਂ ਨੂੰ ਕਾਹਦੀ ਲੋੜ ਹੈ, ਪਸ਼ੂ ਰੱਖਿਆ ਤਾਂ ਚੋਕਰ ਨਹੀਂ, ਹੋਰ ਰਾਹਤ ਸੇਵਾਵਾਂ ਰਾਹਤ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ।
ਜੀ
ਫਿਰ ਘਰ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਰਸਦ ਮੁਹੱਈਆ ਕਰਵਾਈ ਜਾਂਦੀ ਹੈ ਖਾਲਸਾ ਏਡ ਵੱਲੋਂ।
ਜੀ। ਜਿਸ ਤਰ੍ਹਾਂ ਲੋਕ ਪਰਚੀਆਂ ਲੈ ਕੇ ਆ ਰਹੇ ਸੀ, ਬਾਪੂ ਪਰਚੀ ਦਿਖਾਈ ਹੋ ਤੁਹਾਡੀ। ਮੈਂ ਇਹ ਇਹ ਇਹਦੇ 'ਚ ਕੀ ਹੁੰਦਾ ਜਿਹੜੀ ਇਹ ਪਰਚੀ ਦੇ ਵਿੱਚ ਗੁਰਪ੍ਰੀਤ, ਮੰਨ ਲਓ ਜਿਹੜੀ ਤੁਸੀਂ ਦੱਸਿਓ ਇਹਦੇ ਇਹ ਪਰਚੀ 'ਚ ਜਿਵੇਂ ਇਹ ਲਿਖਿਆ ਖਾਲਸਾ ਏਡ ਪਰਚੀ ਨੰਬਰ ਗੁਰਮੁਖ ਸਿੰਘ, ਮੱਕੀ ਦਾ ਅਚਾਰ ਤੇ ਰਾਸ਼ਨ, ਮਤਲਬ ਕਿ ਇਹਨੂੰ ਜੋ ਜੋ ਚੀਜ਼ਾਂ ਉਹ ਲਿਖ ਦਿੰਦੇ ਹੋ।
ਹੂੰ ਹਾਂ, ਜਿਹੜੀ ਵੀ ਇਹਦੇ ਵਿੱਚ ਨਾ ਜੀ ਟੀਮ ਜਿਹੜੀ ਇਹਨਾਂ ਦੇ ਘਰਾਂ ਦੇ ਵਿੱਚ ਅਸੈਸਮੈਂਟ ਕਰਨ ਜਾਂਦੀ ਹੈ।
ਜੀ।
ਜਿਹੜੀ ਵੀ ਚੀਜ਼ ਦੀ ਇਹਨਾਂ ਨੂੰ ਲੋੜ ਹੁੰਦੀ ਹੈ, ਭਾਵੇਂ ਚੋਕਰ ਹੈ ਜਾਂ ਪਾਣੀ ਦੀ ਲੋੜ ਹੈ ਜਾਂ ਕੋਈ ਮੈਡੀਕਲ ਸਹੂਲਤ ਚਾਹੀਦੀ ਹੈ, ਸਾਰੀਆਂ ਸੇਵਾਵਾਂ ਇਹਨਾਂ ਨੂੰ ਉਹ ਮੁਹੱਈਆ ਕਰਵਾਈਆਂ ਜਾਂਦੀਆਂ।
ਜੀ। ਤੇ ਜੇ ਦੇਖਿਆ ਜਾਵੇ ਇਸ ਵਕਤ ਜਿਹੜਾ ਹੈਗਾ ਤੁਸੀਂ ਕੁੱਲ ਕਿੰਨੇ ਜਿਹੜੇ ਵਲੰਟੀਅਰ ਕੰਮ ਕਰ ਰਹੇ ਹੋ ਇਸ ਪਿੰਡ ਦੇ ਵਿੱਚ? ਹੁਣੇ ਹੁਣੇ ਮੈਨੂੰ ਲੱਗਦਾ ਘੱਟੋ ਘੱਟ ਦੋ ਦਰਜਨ ਤਾਂ ਹੋਣਗੇ।
ਹਾਂਜੀ ਹਾਂਜੀ, ਪੰਦਰਾਂ ਤੋਂ ਮੈਨੂੰ ਲੱਗਦਾ ਵੀਹ ਦੇ ਵਿੱਚ ਵਿੱਚ ਤਾਂ ਇੱਥੇ ਅਸੀਂ ਖੜ੍ਹੇ ਹੀ ਹੋਵਾਂਗੇ ਅਤੇ ਬਾਕੀ ਪਿੰਡ ਦੇ ਵਿੱਚ ਅਸੈਸਮੈਂਟ ਕਰਨ ਗਏ ਹੋਏ ਆ।
ਬਿਲਕੁਲ
ਜਿਵੇਂ ਜਿਵੇਂ ਇਹਨਾਂ ਨੂੰ ਲੋੜ ਹੁੰਦੀ ਆ, ਉਵੇਂ ਉਵੇਂ ਇਹਨਾਂ ਨੂੰ ਸਾਰਾ ਸਮਾਨ ਮੁਹੱਈਆ ਕਰਵਾਇਆ ਜਾਂਦਾ ਵੀ ਖਾਲਸਾ ਏਡ ਵੱਲੋਂ ਕੋਈ ਵੀ ਕਮੀ ਹੈ ਜਿਹੜੀ ਉਹ ਗਰਾਊਂਡ ਲੈਵਲ 'ਤੇ ਨਹੀਂ ਛੱਡੀ ਜਾ ਰਹੀ।
ਠੀਕ ਹੈ। ਤੇ ਇਸੇ ਜਿਹੜਾ ਜੇ ਗੱਲ ਕਰੀਏ ਮਾਛੀਵਾਲਾ ਪਿੰਡ ਦੀ, ਇਹਦੇ ਵਿੱਚ ਤੁਹਾਨੂੰ ਸੇਵਾਵਾਂ ਦਿੰਦੇ ਨੂੰ ਕਿੰਨੇ ਦਿਨ ਹੋ ਗਏ ਬਾਈ?
ਇਹ ਜੀ ਜਿੱਦੇ ਦਾ ਹੜ੍ਹ ਆਇਆ ਉਦੋਂ ਤੋਂ ਹੀ ਪਹਿਲਾਂ ਰੈਸਕਿਊ ਕੀਤਾ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਅਸੈਸਮੈਂਟ ਕਰਕੇ ਇਹਨਾਂ ਨੂੰ ਜਿਹੜਾ ਉਹ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ।
ਅੱਛਾ, ਸਮੱਗਰੀ ਵੰਡੀ ਜਾ ਰਹੀ ਹੈ। ਤੇ ਜਿਸ ਤਰ੍ਹਾਂ ਜਿਹੜਾ ਹੈਗਾ ਤੁਹਾਡੀਆਂ ਮੰਨ ਲਓ ਮੈਡੀਕਲ ਸੇਵਾਵਾਂ ਨੇ, ਕੀ ਦਿੱਕਤਾਂ ਜਿਹੜੀਆਂ ਲੋਕਾਂ ਨੂੰ ਹੁਣ ਆ ਰਹੀਆਂ, ਕਿਉਂਕਿ ਪਾਣੀ ਘਟਣ ਕਰਕੇ ਕਹਿੰਦੇ ਕਿ ਬਹੁਤ ਜ਼ਿਆਦਾ ਬਿਮਾਰੀਆਂ ਫੈਲਣ ਦਾ ਖਤਰਾ ਹੁੰਦਾ ਇੱਦਾਂ।
ਇਹਨਾਂ ਨੂੰ ਜੀ
ਪਾਣੀ ਦੀ ਬਹੁਤ ਪ੍ਰੋਬਲਮ ਹੈ, ਪਾਣੀ ਵੀ ਖਰਾਬ ਹੈ ਇੱਥੋਂ ਦਾ ਪਾਣੀ ਵੀ।
ਜੀ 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 ਫਸਟ ਏਡ ਦੀ ਸਹੂਲਤ ਦਿੱਤੀ ਜਾਂਦੀ ਹੈ ਜੀ, ਸਾਰੀ ਮੈਡੀਕਲ ਸੇਵਾਵਾਂ ਇਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ, ਮੁੱਢਲੀ ਸੇਵਾਵਾਂ।
ਤੇ ਮੇਰੇ ਨਾਲ ਖਾਲਸਾ ਏਡ ਤੋਂ ਥੋੜ੍ਹੇ ਸੀਨੀਅਰ ਮੈਂਬਰ ਵੀ ਜੁੜ ਗਏ ਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਥੋੜ੍ਹਾ ਇੰਟਰੋਡਕਸ਼ਨ ਜੇ ਤੁਸੀਂ ਦੇ ਦਿਓ ਜੀ।
ਅਸੀਂ ਖਾਲਸਾ ਏਡ ਦੀ ਟੀਮ ਵੱਲੋਂ ਆਏ ਹਾਂ ਜੀ। ਜਦੋਂ ਦਾ ਹੜ੍ਹ ਆਇਆ ਉਦੋਂ ਤੋਂ ਇਸ ਏਰੀਏ ਦੇ ਵਿੱਚ, ਅਜਨਾਲਾ ਏਰੀਏ ਦੇ ਵਿੱਚ ਕੰਮ ਕਰ ਰਹੇ ਹਾਂ।
ਜੀ।
ਜੋ ਵੀ ਡੇਲੀ ਨੀਡ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ ਉਹ ਪਿੰਡ ਪਿੰਡ ਜਾ ਕੇ ਸਪਲਾਈ ਕਰ ਰਹੇ।
ਆ ਜਿਸ ਤਰ੍ਹਾਂ ਚਲੋ ਇਹ ਸਾਰਾ ਕੁਝ ਤਾਂ ਹੁਣ ਪਾਣੀ ਉਤਰਨ ਤੋਂ ਬਾਅਦ ਜਿਹੜਾ ਹੈਗਾ ਬਿਮਾਰੀਆਂ ਦਾ, ਕਿਉਂਕਿ ਲਗਾਤਾਰ ਦੇਖਿਆ ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਕੱਢ ਕੇ ਕੱਪੜੇ ਜਲਾਏ ਜਾ ਰਿਹਾ, ਫਰਨੀਚਰ ਲਗਭਗ ਸਭ ਥਾਂ ਤੇ ਜਿਹੜਾ ਹੈਗਾ ਤਬਾਹ ਹੋ ਗਿਆ ਹੈ ਨਾ।
ਹਾਂਜੀ,
ਤੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਜਾਂ ਤਾਂ ਮਿੱਟੀ, ਦਰਿਆਈ ਮਿੱਟੀ ਜੰਮ ਗਈ ਜਾਂ ਰੇਤ ਜੰਮ ਗਈ ਹੈ। ਆਉਣ ਵਾਲਾ ਕੀ ਪਲਾਨਿੰਗ ਨੇ?
ਇਹ ਸਾਰਾ ਕੁਝ ਸਾਡਾ ਇਹ ਸੈਕੰਡ ਫੇਜ਼ ਦੇ ਵਿੱਚ ਜਿਹੜੀਆਂ ਜਿੱਥੇ ਕੋਈ ਰੇਤ ਚੜ੍ਹ ਗਈ ਆ, ਉਹ ਪੈਲੀਆਂ ਜਿਹੜੀਆਂ ਖਾਲਸਾ ਏਡ ਜਿਹੜੀ ਆ ਉਹਨਾਂ ਨੂੰ ਰੇਤ ਕੱਢ ਕੇ ਦਊਗੀ, ਪੱਧਰੀ ਕਰਕੇ ਦਊਗੀ। ਕਿਤੇ ਕਰਾਹ ਦੀ ਲੋੜ ਆ ਜਾਂ ਕਿਸੇ ਨੂੰ ਕੋਈ ਮਾੜਾ ਕਿਸਾਨ ਆ ਉਹਨੂੰ ਜ਼ਮੀਨ ਉਹਦੇ ਵਾਹੁਣ ਦੀ ਲੋੜ ਆ, ਤੇ ਜਿੰਨੀ ਵੀ ਹੋ ਸਕਦੀ ਆ ਖਾਲਸਾ ਏਡ ਜਿਹੜੀ ਆ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੇਗੀ।
ਠੀਕ ਆ ਜੀ। ਤੇ ਜੇਕਰ ਗੱਲ ਕਰੀਏ ਤੁਹਾਡੇ ਨਾਲ ਕਿਸ ਤਰ੍ਹਾਂ ਕੋਈ ਨਵੇਂ ਵਲੰਟੀਅਰ ਕਿੱਦਾਂ ਜੁੜਦੇ ਆ, ਕਿਉਂਕਿ ਦੇਖਿਆ ਕਿ ਮਾਲਵੇ ਤੋਂ ਵੀ ਮੁੰਡਿਆ, ਦੁਆਬੇ ਤੋਂ ਵੀ, ਮਾਝੇ ਤੋਂ, ਮਤਲਬ ਕਿ ਪੰਜਾਬ ਦਾ ਹਰ ਖੇਤਰ ਦੇ ਨਾਲ ਤੁਹਾਡੇ ਵਲੰਟੀਅਰ ਨੇ, ਇਹ ਕਿੱਦਾਂ ਜਿਹੜਾ ਤੁਹਾਡਾ ਜਿਹੜਾ ਕੰਮ ਜਿਹੜਾ ਸਟਰਕਚਰ ਕੀ ਹੈ ਜੀ?
ਇਹ ਸਾਡਾ ਸਾਰਾ ਜੀ ਜਿਹੜਾ ਜਿਹੜਾ ਦਾਨ ਦਾ ਵਾ ਸਾਡਾ, ਉਹ ਸਾਡੇ ਸਕੈਨਰ ਦੇ ਬਕਾ- ਬਕਾਇਦਾ ਤੌਰ ਦੇ ਉੱਤੇ ਸਾਡੇ ਨੰਬਰ ਲਿਖੇ ਨੇ ਜਿਹੜੇ ਸਾਡੇ ਇਸ਼ਤਿਹਾਰ ਨੇ, ਉਹਦੇ ਉੱਤੇ ਦਾਨ ਪਾ ਸਕਦੇ ਆ।
ਜੀ।
ਤੇ ਬਾਕੀ ਜਿਹੜਾ ਕੋਈ ਵਲੰਟੀਅਰ ਆ ਉਹ ਸਾਡੇ ਫੇਸਬੁੱਕ 'ਤੇ ਜਾਂ ਸੋਸ਼ਲ ਮੀਡੀਆ 'ਤੇ ਜਾਂ ਜੋ ਵੀ ਚੱਲ ਰਿਹਾ ਵਾ ਉਹਦੇ ਨਾਲ ਵੇਖ ਕੇ, ਸਾਡੀ ਸੇਵਾ ਭਾਵਾਂ ਭਾਵਨਾ ਨੂੰ ਵੇਖ ਕੇ ਹੋਰ ਵੀ ਵਲੰਟੀਅਰ ਸਾਡੇ ਨਾਲ ਜੁੜ ਜਾਂਦੇ।
ਜੁੜਦੇ ਨੇ ਜੁੜਦੇ।
ਹਾਂਜੀ।
ਬਾਪੂ ਜੀ, ਤੁਸੀਂ ਜਿਹੜਾ ਹੈਗਾ ਕਾਫੀ ਐਕਟਿਵ ਵੀ ਹੋ, ਮੰਨ ਲਓ, ਕਿਉਂਕਿ ਬਾਪੂ ਜਿਹੜਾ ਹੈਗਾ ਦੋ ਤਿੰਨ ਵੀਡੀਓ 'ਚ ਤੁਸੀਂ ਦੇਖੋਗੇ ਬਾਪੂ ਜ਼ਿਆਦਾ ਜਿਹੜਾ ਹੈਗਾ ਬੋਲਦਾ, ਕਿਉਂਕਿ ਇਹ ਦੱਸਦੇ ਆ। ਬਾਪੂ ਕਿੱਦਾਂ ਦੇਖਦੇ ਹੋ ਜਿਸ ਤਰ੍ਹਾਂ ਖਾਲਸਾ ਏਡ ਤੁਹਾਡੀ ਮਦਦ ਕਰ ਰਹੀ ਹੈ, ਇਹ ਇਹਨਾਂ ਨੂੰ ਮੁੰਡਿਆਂ ਨੂੰ ਕਿੱਦਾਂ ਸ਼ਾਬਾਸ਼ੀ ਦਿਓਗੇ?
ਜੀ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਦੋਵੇਂ ਹੱਥ ਜੋੜ ਕੇ ਇਹਨਾਂ ਦੇ ਬਹੁਤ ਜ਼ਿਆਦਾ ਇਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਡੀ ਮਦਦ ਕੀਤੀ।
ਜੀ ਜੀ
ਇਨ- ਖਾਲਸਾ ਏਡ ਨੇ ਵੀ ਕੀਤੀ ਔਰ ਬਾਕੀ ਵੀ ਜਿਹੜੇ ਵੀ ਜਿੰਨੇ ਵੀ ਐਨ ਜੀ ਓ ਜਿਹੜੇ ਇੱਥੇ ਆਉਂਦੇ ਨੇ, ਸਾਡੀ ਸਾਰੇ ਮਦਦ ਕਰ ਰਹੇ ਨੇ, ਸਾਡਾ ਮਤਲਬ ਹਾਲ ਚਾਲ ਪੁੱਛ ਰਹੇ ਨੇ, ਸਾਨੂੰ ਮਤਲਬ ਮਰਦਿਆਂ ਨੂੰ ਇਹਨਾਂ ਨੇ ਬਚਾਇਆ ਜੀ, ਖਾਲਸਾ ਏਡ ਵਾਲਿਆਂ ਨੇ ਵੀ ਤੇ ਬਾਕੀ ਵੀ ਸਾਰਿਆਂ ਨੇ।
ਬਾਕੀ
ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ ਜੀ।
ਬਾਪੂ ਕਿੱਦਾਂ ਹੁੰਦਾ, ਕਿਉਂਕਿ ਜੇਕਰ ਮੰਨ ਲਓ ਇੱਕ ਪਾਸੇ ਜਿਹੜਾ ਘਰ ਢਹਿ ਜਾਂਦੇ ਆ ਜਾਂ ਫਸਲਾਂ ਮਰ ਜਾਂਦੀਆਂ, ਬੰਦਾ ਡਾਵੇਂ ਮਤਲਬ ਆਪਾਂ ਕਿ ਬਹੁਤ ਡਾਊਨ ਪੈ ਜਾਂਦਾ, ਕਿਉਂਕਿ ਹੈ ਨਾ ਜ਼ਿੰਦਗੀ ਦਾ ਮੋਰਲ ਬਹੁਤ ਡਿੱਗ ਪੈਂਦਾ। ਤੇ ਜਦੋਂ ਮੰਨ ਲਓ ਇਦਾਂ ਦੇ ਭਰਾ ਆਉਂਦੇ ਪੂਰੇ ਪੰਜਾਬ 'ਚ ਤੁਹਾਡੀ ਬਾਂਹ ਫੜਦੇ ਆ, ਤਾਂ ਇਹ ਕਿੱਦਾਂ ਦੀ ਸਥਿਤੀ ਹੈ ਕਿ ਸ਼ੁਰੂ 'ਚ ਆਸ ਸੀਗੀ ਕਿ ਲੋਕ ਸਾਡੇ ਨਾਲ ਇੰਨਾ ਆਉਣਗੇ?
ਨਹੀਂ ਜੀ, ਉਹ ਉਹਦੇ ਵਿੱਚ ਜੀ ਬੜਾ ਵੱਡਾ ਹੌਸਲਾ ਮਿਲਦਾ ਇਹਨਾਂ ਦੇ ਨਾਲ ਕਰਕੇ, ਸਾਨੂੰ ਬਹੁਤ ਹੌਸਲਾ ਮਿਲਦਾ।
ਜੀ
ਨਹੀਂ ਤੇ ਜਿਹੜੇ ਮਾੜੇ ਅਹ, ਦਿਲ ਦੇ ਜਿਹੜੇ ਮਰੀਜ਼ ਨੂੰ ਤੇ ਉਹ ਤਰ੍ਹਾਂ ਹੀ ਕੰਬਣ ਲੱਗ ਪੈਂਦਾ ਤੇ ਉਹ ਕਰਕੇ ਤੇ ਹਾਰਟ ਅਟੈਕ ਤੱਕ ਵੀ ਆ ਸਕਦੇ ਨੇ। ਇਹਨਾਂ ਨੇ ਸਾਡੀ ਇੰਨੀ ਬਾਂਹ ਫੜੀ ਆ ਕਿ ਸਾਨੂੰ ਹੌਸਲਾ ਹੋ ਗਿਆ ਵੀ ਸਾਡੀ ਪਿੱਛੋਂ ਮਦਦ ਆ ਗਈ ਆ, ਸਾਨੂੰ ਕੁਝ ਨਹੀਂ ਹੁੰਦਾ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦੇ।
ਬਿਲਕੁਲ ਜੀ, ਬਹੁਤ ਧੰਨਵਾਦ। ਸੋ ਆਪਾਂ ਗੱਲ ਕਰੀਏ ਜਿੱਥੇ ਅਲੱਗ-ਅਲੱਗ ਸੰਸਥਾਵਾਂ ਕਰ ਰਹੀਆਂ, ਇਸ- ਇਸ ਵਕਤ ਆਪਾਂ ਜਿਹੜੀ ਹੈਗਾ ਖਾਲਸਾ ਏਡ ਦੀ ਟੀਮ ਨਾਲ ਗੱਲਬਾਤ ਕੀਤੀ ਹੈ, ਠੀਕ ਆ, ਬਹੁਤ ਹੀ ਸੰਜ- ਅਹ ਵਧੀਆ ਤਰੀਕੇ ਨਾਲ, ਜਿਵੇਂ ਆਪਾਂ ਕਹੀਏ ਪੂਰੇ ਦਾ ਪੂਰਾ ਪਿੰਡ ਨੂੰ ਚੰਗੇ ਤਰੀਕੇ ਨਾਲ ਅਡਾਪਟ ਕੀਤਾ, ਹਰ ਜਿਹੜੀ ਸਹੂਲਤ ਆ ਉਹ ਇੱਥੇ ਇੱਕ ਵਾਰੀ ਲੈ ਕੇ ਆ ਰਿਹਾ ਤਾਂ ਕਿ ਜਿਹੜਾ ਹੈਗਾ ਇਹਨਾਂ ਦਾ ਮੁੜ ਤੋਂ ਵਸੇਵਾ ਹੋ ਸਕੇ।
ਹਾਂਜੀ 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 ਹਾਂਜੀ
ਪਰ ਹਜੇ ਵੀ ਇਨਫਰਾਸਟ੍ਰਕਚਰ ਦੀ ਬਹੁਤ ਜਿਹੜੀ ਘਾਟ ਹੈ ਕਾਫੀ, ਕਿਉਂਕਿ ਹਜੇ ਜ਼ਮੀਨਾਂ ਵਾਲਾ ਕੰਮ ਪਿਆ।
ਹਾਂਜੀ ਅੱਗੇ ਜਾ ਕੇ ਬਹੁਤ ਅਜੇ- ਅੱਛਾ ਅੱਛਾ, ਤੇ ਬਹੁਤ ਸੁਧਾਰ ਕਰਨ ਦੀ ਅਜੇ ਬਹੁਤ ਲੋੜ ਹੈ ਜੀ।
ਜ਼ਮੀਨਾਂ ਦਾ ਕੰਮ ਬਾਕੀ ਆ ਜੀ ਅਜੇ, ਜ਼ਮੀਨਾਂ ਦਾ ਕੰਮ ਬਾਕੀ ਆ, ਜ਼ਮੀਨਾਂ ਦਾ ਰੇਤਾ ਪੈ ਗਿਆ, ਭਲ ਪੈ ਗਈ ਆ,
ਅਜੇ ਤਾਂ।
ਜੀ
ਜ਼ਮੀਨਾਂ ਦਾ ਜੇ ਪਾਣੀ ਖੜਿਆ ਜੇ ਉਹ ਸੁੱਕੇਗਾ ਫਿਰ ਅਜੇ ਜ਼ਮੀਨਾਂ ਬਣਨੀਆਂ ਜੀ।
ਵੀਰ ਜੀ, ਅਜੇ ਸਾਨੂੰ ਇਹਨਾਂ ਨੇ ਫਾਸਟੈਗ ਦੇ ਕੇ ਨਾ ਤੇ ਸਾਨੂੰ ਸਾਹ ਦਿੱਤਾ, ਸਾਨੂੰ ਬਚਾਇਆ ਹੈ, ਤੇ ਬਾਕੀ ਕੰਮ ਤੇ ਸਾਰੇ ਇਹਨਾਂ ਕਰਨੇ ਨੇ ਜੀ।
ਜੀ ਬਿਲਕੁਲ। ਸੋ ਹਜੇ ਜਿਹੜਾ ਹੈਗਾ ਕਾਫੀ ਘੱਟੋ ਘੱਟ ਮਤਲਬ ਦੋ ਇੱਕ ਦੋ ਮਹੀਨੇ ਜਿਹੜੇ ਹੈਗਾ ਅ, ਹਜੇ ਤੁਹਾਨੂੰ ਲਗਾਤਾਰ ਲੱਗਾ ਜਿੰਨਾ ਚਿਰ ਕਣਕ ਨਹੀਂ ਬੀਜੀ ਜਾਂਦੀ ਹੈ ਨਾ ਜੀ, ਹੈ ਨਾ।
ਹਾਂਜੀ ਹਾਂਜੀ
ਸੋ ਅ, ਇਹ ਆਪਾਂ ਗੱਲ ਕਰੀਏ ਧਰਾਤਲ ਦੇ ਹਾਲਾਤ ਨੇ, ਲਗਾਤਾਰ ਅਲੱਗ-ਅਲੱਗ ਜਿਹੜੀਆਂ ਸੰਸਥਾਵਾਂ ਜਿਹੜੀਆਂ ਅ, ਕਾਰਜਸ਼ੀਲ ਹੋਈਆਂ ਵੀਆਂ ਨੇ, ਉਹ ਤੋਂ ਬਿਨਾਂ ਪਿੰਡਾਂ ਤੋਂ ਜਿਹੜਾ ਹੈਗਾ ਰਸਦ ਇਕੱਠੀ ਕਰਾ ਕੇ ਕਰਕੇ ਅ, ਜਿਹੜੇ ਹੈਗੇ ਪਿੰਡਾਂ ਦੇ ਮੁੰਡੇ ਜਿਹੜੇ ਹੈਗੇ ਲੈ ਕੇ ਆ ਰਹੇ ਨੇ, ਸਾਰਿਆਂ ਦੇ ਧੰਨਵਾਦ ਹੈ। ਪਰ ਜ਼ਰੂਰੀ ਹੈ ਕਿ ਹੁਣ ਜਿਹੜੀ ਸਰਕਾਰ ਵੀ ਬਾਂਹ ਫੜੇ, ਕਿਉਂਕਿ ਬਾਪੂ ਜੀ ਕੀ ਕਹਿਣਾ ਚਾਹੋਗੇ, ਕਿਉਂਕਿ ਚਲੋ ਇੱਕ ਵਾਰੀ ਮਰਦਿਆਂ ਨੂੰ ਜਿਹੜਾ ਸਾਹ ਤਾਂ ਮਿਲ ਗਿਆ ਹੈ ਨਾ, ਰੋਟੀ ਪਾਣੀ ਕਹਿੰਦੇ ਚਲੋ ਆਪਦੇ ਭਰਾਵਾਂ ਨੇ, ਪਰ ਜਿਹੜਾ ਜ਼ਮੀਨਾਂ ਦਾ ਜਿਹੜਾ ਮੁਆਵਜ਼ਾ ਜਿਸ ਤਰ੍ਹਾਂ ਵੀਹ ਹਜ਼ਾਰ ਰੁਪਇਆ ਸਰਕਾਰ ਨੇ ਕਿਹਾ ਜਾਂ ਮੰਨ ਲਓ ਹੋਰ ਵੀ ਕਾਫੀ ਚੀਜ਼ਾਂ ਤੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਕੀ ਲੱਗਦਾ ਪੂਰੀਆਂ ਕਰ ਦੂ ਸਰਕਾਰ ਹੈ ਆਸ?
ਹਾਂਜੀ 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 ਕ- ਮਾਲਵੇ ਵਾਲਿਆਂ ਨੂੰ ਕਾਲੀ ਸੁ- ਉਹ ਸੁੰਡੀ ਦਾ ਮਿਲ ਗਿਆ ਉਹਨਾਂ ਨੂੰ, ਨਰਮੇ ਦਾ
ਵਾਅਦੇ ਤਾਂ ਕਰਨ ਡਈ ਆ ਜੇ,
ਹਾਂਜੀ, ਨਹੀਂ ਹਜੇ ਤਾਂ ਨਹੀਂ ਮਿਲਿਆ ਜੀ।
ਨਰਮੇ ਦਾ ਮਿਲ ਗਿਆ ਉਧਰ ਵਾਲਿਆਂ ਨੂੰ?
ਵੇਖੋ ਇੱਥੇ ਵਾਅਦੇ ਕਰਨ ਡੇ ਆ ਜੇ, ਵਾਅਦੇ ਕਰਨ ਡੇ, ਵਾਅਦੇ ਅਜੇ ਕਰੀ ਜਾਂਦੇ, ਦੇਣਗੇ ਤੇ ਫੇਰ ਹੀ ਜਾਂਦੇ, ਅਜੇ ਦਿੱਤਾ ਤਾਂ ਕੋਈ ਹੈ ਨਹੀਂ।
ਨਹੀਂ ਨਾ ਮਿਲਿਆ ਤੇ ਫਿਰ ਇੱਥੇ ਕੀ ਮਿਲ ਜਾਣਾ?
ਅਸਲ ਦੇ ਵਿੱਚ ਅੱਜ ਕੱਲ ਉਦਾਂ ਨਹੀਂਗਾ, ਤੁਸੀਂ ਦੇਖ ਲਓ ਵੀਹ ਹਜ਼ਾਰ ਇੱਕ ਕਿੱਲਾ, ਤੇ ਜੇਕਰ ਸਰਕਾਰੀ ਅੰਕੜੇ ਦੇ ਹਿਸਾਬ ਨਾਲ ਵੀ ਮੰਨ ਲਈਏ ਇੱਕ ਲੱਖ ਏਕੜ ਵੀ ਜੇ ਅ, ਤਬਾਹ ਹੋਈ ਹੈ, ਇੱਕ ਲੱਖ ਨੂੰ ਵੀਹ ਹਜ਼ਾਰ ਨਾਲ ਗੁਣਾ ਕਰੋਗੇ ਮੈਨੂੰ ਲੱਗਦਾ ਦੋ ਸੌ ਤਿੰਨ ਸੌ ਕਰੋੜ ਰੁਪਈਆ ਬਣ ਜਾਣਾ, ਹੋ ਸਕਦਾ ਦੋ ਹਜ਼ਾਰ ਕਰੋੜ ਹੀ ਬਣ ਜੇ।
ਹਾਂਜੀ ਹਾਂਜੀ,
ਤੇ ਦੋ ਹਜ਼ਾਰ ਕਰੋੜ ਰੁਪਈਆ ਸਰਕਾਰ ਕੋਲੇ ਹੈ ਕਿੱਥੇ?
ਉਹ ਵੀਰ ਜੀ, ਮੇਰੀ ਗੱਲ ਸੁਣੋ, ਜੇ ਹੜ੍ਹ ਨਾ ਆਉਂਦਾ ਜਾਂ ਸਾਡੇ ਅਹ, ਸਾਡੀਆਂ ਕਿਸਾਨ ਜਥੇਬੰਦੀਆਂ ਇਹ ਸਾਰੇ ਇਕੱਠੇ ਨਾ ਹੁੰਦੇ ਤੇ ਇਹ ਤੇ ਸਾਨੂੰ ਲੁੱਟ ਕੇ ਲੈ ਗਏ ਸੀ।
ਦੋ ਹਜ਼ਾਰ ਸਰਕਾਰ।
ਬਿਲਕੁਲ, ਉਹ ਲੈਂਡ
ਇਹਨਾਂ ਦੇ ਬਿਲਡਰਾਂ ਕੋਲ ਪੈਸੇ ਲੈ ਲਏ ਸੀ, ਸਾਰਾ ਕੁਝ ਹੋ ਗਿਆ ਸੀ, ਸਾਡੀਆਂ ਜ਼ਮੀਨਾਂ ਵੀ ਜਾਣੀਆਂ ਸੀ, ਸਾਡੀ ਲੇਬਰ ਵੀ ਜਾਣੀ, ਸਾਡੇ ਮਜ਼ਦੂਰ ਭੁੱਖੇ ਮਰਨੇ ਸੀ।
ਹਾਂ ਤੁਸੀਂ ਦੇਖ ਲਓ, ਘਰ ਤਬਾਹ ਹੋ ਚੁੱਕਿਆ, ਫਸਲਾਂ ਤਬਾਹ ਹੋ ਚੁੱਕੀਆਂ, ਪਰ ਜਿਹੜਾ ਹੈਗਾ ਹਜੇ ਵੀ ਸਰਕਾਰਾਂ ਨੂੰ ਜਿਹੜਾ ਲਲਕਾਰ ਕੇ ਕਹਿ ਰਿਹਾ ਵੀ ਸਾਡਾ ਹੱਕ ਹੈ, ਕੋਈ ਅਸੀਂ ਭੀਖ ਨਹੀਂ ਮੰਗਦੇ, ਦੇਣਾ। ਪਰ ਆ ਹਾਂ, ਦੂਜਾ ਜਿਹੜਾ ਹੈਗਾ ਇਸ ਤਰ੍ਹਾਂ ਕਿਸਾਨਾਂ ਦੀ ਜਿਹੜੀ ਹਮੇਸ਼ਾ ਚੜ੍ਹਦੀ ਕਲਾ ਹੀ ਰਹਿਣੀ ਹੈ, ਬਾਕੀ ਵਾਹਿਗੁਰੂ ਆ, ਕਿਉਂਕਿ ਇਹ ਖੇਤੀ ਬਾਬੇ ਨਾਨਕ ਨੇ ਜਿਹੜਾ ਹੈਗਾ, ਚਾਹੇ ਸਿੱਖ ਧਰਮ ਵੀ ਉਹਨਾਂ ਨੇ ਸ਼ੁਰੂ ਕੀਤਾ ਤੇ ਖੇਤੀ ਵੀ ਉਹਨਾਂ ਦਾ, ਕਦੇ ਨਾ ਤਾਂ ਜਿਹੜਾ ਹੈਗਾ ਸਿੱਖ ਧਰਮ ਕਦੇ ਡਾਵਾਂਡੋਲ ਹੋ ਸਕਦਾ ਤੇ ਨਾ ਹੀ ਬਾਬੇ ਨਾਨਕ ਦੇ ਖੇਤਾਂ 'ਚੋਂ ਕਦੇ ਬਰਕਤ ਜਾ ਸਕਦੀ
ਕੋਈ ਭੀਖ ਨਹੀਂ ਮੰਗ ਰਹੇ ਜੀ ਅਸੀਂ, ਉਹ ਸਾਡਾ ਹੱਕ ਆ। ਇਹ ਬਾ- ਵੀਰ ਜੀ, ਇਹ ਵੀਹ ਰੁਪਏ ਦਾ ਲੰਗਰ ਕਦੀ ਖਤਮ ਹੋ ਹੀ ਨਹੀਂ ਸਕਦਾ।
ਹੋ ਨਹੀਂ ਸਕਦਾ। ਬਿਲਕੁਲ ਬਾਬੂ, ਬਹੁਤ ਵਾਰੀ ਗੱਲ ਕਰ ਦਿੰਦਾ ਸੀ ਵੀ ਗੱਡੀ 'ਚ, ਮੈਂ ਕਿਹਾ ਯਾਰ ਬੰਦਾ ਸਾਰੀ ਦਿਹਾੜੀ ਕੰਮ ਕਰਦਾ ਰਹਿੰਦਾ ਹੁਣ ਹਨਾ, ਤੇ ਬੰਦੇ ਨੂੰ ਹੁੰਦਾ ਯਾਰ ਕਿਤੇ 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 ਭੁੱਖਾ ਨਾ ਸੌਣਾ ਪੈ ਜੇ, ਤੇ ਬਾਬੇ ਨਾਨਕ ਦਾ ਤਾਂ ਕਿੱਦੇ ਦਾ ਹੀ ਚੱਲੀ ਜਾਂਦਾ।
ਵੇਖੋ ਜੀ, ਬਹੁਤ ਦੂਰੋਂ ਦੂਰੋਂ ਆ ਕੇ ਸੇਵਾ ਸੇਵਾ ਚੱਲਣੀ ਆ, ਮੱਧ ਪ੍ਰਦੇਸ਼ ਤੋਂ, ਯੂਪੀ ਤੋਂ, ਹਰ ਪਾਸੇ ਆ ਕੇ ਸੇਵਾ ਕਰਨ ਦੇ ਆਪਣੇ ਜੀ, ਸਾਰੀਆਂ ਸ- ਸੇਵਾ ਦੇ ਰਹੀਆਂ ਵਾ।
ਬਿਲਕੁਲ ਬਿਲਕੁਲ, ਤੁਸੀਂ ਦੱਸਿਆ ਵੀ ਯੂਪੀ ਤੋਂ ਕੀ ਆ, ਗੁਜਰਾਤ ਤੋਂ ਵੀ ਮੁੰਡੇ ਆਏ ਸੀਗੇ,
ਹਾਂਜੀ ਹਾਂਜੀ ਹਾਂਜੀ, ਕਾਫੀ ਦੂਰ ਤੋਂ ਆਉਂਦੇ
ਹਾਂਜੀ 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 ਆਏ।
ਨਾਸਿਕ ਤੋਂ ਵੀ ਕੱਲ ਟਰੱਕ ਆਇਆ ਫਾਜ਼ਿਲਕਾ ਵਾਲੇ ਪਾਸੇ।
ਆ।
ਤੁਸੀਂ ਦੇਖ ਲਓ ਵੀ ਜਿੱਥੇ ਕਿਸੇ ਨੂੰ ਪਤਾ ਲੱਗਦਾ ਯਾਰ, ਅਗਲਾ ਕਹਿੰਦਾ ਤਿਲ ਫੁੱਲ ਦਿਓ, ਤੇ ਬੜੇ ਚੰਗੀ ਗੱਲ ਹੈ।
ਹਾਂਜੀ ਹਾਂਜੀ।
ਇਹੀ ਆਪਾਂ ਕਹੀਏ ਪੰਜਾਬ ਦੀ ਚੜ੍ਹਦੀ ਕਲਾ। ਵੇਖੋ ਭੀੜਾਂ ਪੈਂਦੀਆਂ ਰਹਿੰਦੀਆਂ ਇਹ ਤਾਂ।
ਸਾਨੂੰ ਮੁਸਲਮਾਨ ਵੀਰ ਕੱਲ ਆ ਕੇ ਚੱਲ ਨਾਰਾ ਲਾ ਗਏ, ਸਰਦਾਰੋ ਘਬਰਾਇਓ ਨਾ, ਅਸੀਂ ਤੁਹਾਡੇ ਨਾਲ ਆ। ਮੈਂ ਕਿਹਾ ਕੋਈ ਨਹੀਂ, ਜੇ ਭੀੜ ਬਣੂ ਤਾਂ ਅਸੀਂ ਵੀ ਤੁਹਾਡੇ ਨਾਲ ਆ ਭਾਈ।
ਬਿਲਕੁਲ ਬਿਲਕੁਲ, ਇਹੀ ਹੈ ਜਿਹੜਾ ਇਹੀ ਭਾਈਚਾਰਾ ਹੈ। ਸੋ ਬੜਾ ਚੰਗਾ ਲੱਗਦਾ ਦੇਖੋ ਇੱਥੇ ਆ ਕੇ, ਦੇਣ ਤਾਂ ਬੰਦਾ ਬਾਹਰੋਂ ਇਹਨਾਂ ਨੂੰ ਹੌਸਲਾ ਆਉਂਦਾ, ਪਰ ਇਹਨਾਂ ਤੋਂ ਹੌਸਲਾ ਲੈ ਕੇ ਜਾਂਦਾ ਮੈਨੂੰ ਲੱਗਦਾ ਹੈਨਾ।
ਹਾਂਜੀ,
ਸੋ ਇਹੀ ਜਿਹੜਾ ਹੈ ਪੰਜਾਬ ਦੀ ਚੜ੍ਹਦੀ ਕਲਾ। ਧੰਨਵਾਦ।
ਬਹੁਤ ਜੀ, ਧੰਨਵਾਦ ਜੀ।
ਚੜ੍ਹਦੀ ਕਲਾ ਜੀ।